ਲਹਿਰਾਗਾਗਾ 'ਚ 60 ਸਾਲ ਦੇ ਬਜ਼ੁਰਗ ਵੱਲੋਂ 6 ਸਾਲ ਦੀ ਮਾਸੂਮ ਬੱਚੀ ਨਾਲ ਬਲਾਤਕਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਬਜ਼ੁਰਗ ਕੋਈ ਹੋਰ ਨਹੀਂ, ਸਗੋਂ ਬੱਚੀ ਦੀ ਮਾਸੀ ਦਾ ਸਹੁਰਾ ਦੱਸਿਆ ਜਾ ਰਿਹਾ ਹੈ। ਪਰਿਵਾਰਕ ਮੈਂਬਰਾਂ ਦੇ ਮੁਤਾਬਿਕ ਜਦੋਂ ਲੜਕੀ ਦੀ ਮਾਂ ਪਸ਼ੂਆਂ ਵਾਸਤੇ ਚਾਰਾ ਲੈਣ ਗਈ ਤਾਂ ਉਹ ਬੱਚੀ ਨੂੰ ਆਪਣੇ ਗੁਆਂਢ ਵਿੱਚ ਰਹਿੰਦੀ ਆਪਣੀ ਭੈਣ ਦੇ ਘਰ ਛੱਡ ਗਈ, ਜਿੱਥੇ ਉਸ ਦੇ ਸਹੁਰੇ ਨੇ ਇਸ ਘਿਨਾਉਣੀ ਘਟਨਾ ਨੂੰ ਅੰਜਾਮ ਦਿੱਤਾ ਹੈ।
ਲੱਗਿਆ ਮੇਰੀ ਜੇਠ ਦੀ ਪੋਤੀ ਆ, ਸਾਡੀ ਗੁਆਂਢਣ ਨੇ ਜਾ ਕੇ ਦੱਸਿਆ ਵੀ ਆਹ ਗੱਲ ਐਂ ਹੋ ਗਈ ਨਰਮਾ ਦੀ ਕੁੜੀ ਨਾਲ, ਛੋਟੀ ਨਾਲ। ਮੈਂ ਤੇ ਉੱਥੋਂ ਹੀ ਭੱਜ ਲਈ। ਫਿਰ ਮੈਂ ਆਖਿਆ ਇਹਨਾਂ ਨੂੰ, ਮੈਂ ਕਿਹਾ ਤੁਸੀਂ ਭੱਜ ਲਓ, ਮੈਂ ਕਿਹਾ ਕਿਧਰੇ ਨਾ ਕਿਧਰੇ ਜਾਓ, ਥਾਣੇ 'ਚ ਚੱਲੀਏ। ਫਿਰ ਮੈਂ ਮੇਰੇ ਮੁੰਡੇ ਨੂੰ ਬੁਲਾਇਆ ਜੀ, ਫਿਰ ਅਸੀਂ ਮੋਟਰਸਾਈਕਲ 'ਤੇ ਥਾਣੇ 'ਚ ਆਏ। ਪਹਿਲਾਂ ਹਸਪਤਾਲ 'ਚ ਆਏ, ਹੁਣ ਥਾਣੇ 'ਚ ਆਏ ਜੀ ਸਾਨੂੰ। ਤੇ ਇਹਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ। ਕੁੜੀਆਂ ਨੂੰ ਇਹਨਾਂ ਨੇ ਅਸੀਂ ਬਹੁਤ ਆਖਦੇ ਸੀ ਵੀ ਨਾ ਛੱਡਿਆ ਕਰ, ਇਹ ਕੱਖ ਲੈਣ ਵਗ ਗਈਆਂ ਉਹਨਾਂ ਦੇ ਭਰੋਸੇ 'ਤੇ ਛੱਡ ਕੇ। ਭਰੋਸਾ ਬਹੁਤ ਵੱਡੀ ਚੀਜ਼ ਹੁੰਦੀ ਆ, ਭਰੋਸਾ ਉਹਨੇ ਸਮਝਿਆ ਨੀ ਗਾ। ਕੁੜੀ ਦਾ ਤਾਂ ਜੀ ਊਂ ਦਾਦਿਆਂ ਦੇ ਥਾਂ ਹੀ ਲੱਗਦਾ ਜੀ। ਇਹ ਉਮਰ ਹੈਗੀ ਜੀ 60 ਸਾਲ ਦੀ, ਉਹ ਬੁੱਢੇ ਦਾ ਨਾਲ ਰਹਿੰਦਾ।
ਕੀ ਹੈ ਜੀ ਇਹਨਾਂ ਦਾ?
ਇਹਦਾ ਨਾਂ ਪਾਲਾ ਜੀ।
ਪਾਲਾ ਸਿੰਘ।
ਹਾਂਜੀ, ਮੰਗ ਇਹੀ ਕਰਦੇ ਨੇ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਆ, ਇਹਨੂੰ ਫਾਂਸੀ ਦਾ ਹੁਕਮ ਹੋਵੇ।
ਖੇਤ ਨੂੰ ਗਏ ਛੱਡ ਕੇ, 5 ਸਾਲ ਦੀ ਗੁੜੀਆ, ਅਸੀਂ ਖੇਤ ਵਾਗੀਆਂ ਤੇ ਉਹਦਾ ਸਹੁਰਾ ਹੈ।
ਕਿਹਦਾ ਜੀ ਕੀ?
ਇਹਨਾਂ ਦਾ ਦੋਵੇਂ ਭੈਣਾਂ ਤੀਆਂ ਜਿਹੜੀਆਂ ਉੱਥੇ ਛੱਡ ਕੇ ਭੈਣ ਲਵੇ ਗਈਆਂ ਛੱਡ ਕੇ। ਇਹ ਸਹੁਰੇ ਨੇ ਮਤਲਬ ਕੁੜੀ ਨਾਲ ਗੱਲੋਂ ਧੱਕਾ ਕੀਤਾ। ਕੁੜੀ ਰੋਂਦੀ ਰੋਂਦੀ ਘਰੇ ਆਈ। ਜਦ ਅਸੀਂ ਦੇਖਿਆ, ਪੁੱਛਿਆ ਵੀ ਕਿਉਂ ਰੋਂਦੀ ਆ, ਕੀ ਹੋਇਆ? ਉਹ ਕਹਿੰਦੀ ਬੀਬੀ ਮੈਨੂੰ ਕਹਿੰਦੀ ਉਹਨੇ ਮਾੜਾ ਕੰਮ ਕਰਦਾ ਤੇ ਮੇਰੇ ਨਾਲ ਖਿੱਚ ਕੱਢ ਕੇ।
ਹੂੰ।
ਐਂ ਗੱਲ ਹੋਈ ਜੀ।
ਉਸ ਤੋਂ ਬਾਅਦ ਜੀ ਫਿਰ?
ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਜਦੋਂ ਅਸੀਂ ਘਰੇ ਲੈ ਗਏ ਗੁੜੀਆ ਨੂੰ, ਫਿਰ ਅਸੀਂ ਥਾਣੇ ਪਹੁੰਚੇ ਜੀ।
ਅੱਛਾ, ਕੀ ਨਾਮ ਸੀ ਉਹ, ਕਿੰਨੇ ਸਾਲ ਦੀ ਉਮਰ ਦਾ ਬੰਦਾ ਸੀ ਜਿਹਨੇ ਇਹ ਘਟਨਾ ਵਾ?
ਜੀ ਉਹਦਾ ਹੋਊਗਾ ਜੀ 60 ਸਾਲ ਦਾ ਤਾਂ ਖਾਸਾ ਉਮਰ ਦਾ।
ਕੀ ਨਾਮ ਹੈ ਜੀ ਉਹਦਾ?
ਪਾਲਾ ਸਿੰਘ ਹੈ ਜੀ।
ਅੱਛਾ, ਹੁਣ ਕੀ ਮੰਗ ਕਰਦੇ ਤੁਸੀਂ?
ਅਸੀਂ ਤਾਂ ਮੰਗ ਕਰਦੇ ਹਾਂ ਵੀ ਜੀ ਜਿਵੇਂ ਮੇਰੀ ਪੋਤੀ ਦੀ ਇਹਨੇ ਬੇਪਦੀਨੀ ਕਰੀ, ਇਹਨੂੰ ਫਾਂਸੀ ਦਾ ਹੁਕਮ ਹੋਣਾ ਚਾਹੀਦਾ।
ਗੁੜੀਆ ਮੇਰੀ ਭਤੀਜੀ ਹੈਗੀ, ਮੇਰਾ ਛੋਟਾ ਭਰਾ ਗਾ, ਇਹ ਕੰਮ ਧੰਦੇ ਬਾਹਰ ਗਿਆ ਹੋਇਆ ਸੀਗਾ। ਭਰਜਾਈ ਖੇਤ ਗਈ ਸੀ ਕੱਖ ਲੈਣਾ, ਇਹ ਬੱਚਿਆਂ ਨੂੰ ਆਪਦੀ ਵੱਡੀ ਭੈਣ ਦੇ ਘਰੇ ਛੱਡ ਗਈ। ਉਹਦੇ ਸਹੁਰੇ ਨੇ ਇਹ ਘਟਨਾ ਵਾਪਰੀ ਹੈ ਉਹਦੇ ਨਾਲ।
ਕਿੰਨੇ ਸਾਲ ਦੀ ਬੱਚੀ ਸੀ ਤੇ
5 ਸਾਲ ਦੀ ਬੱਚਾ ਜੀ, 65 ਸਾਲ, 60 65 ਸਾਲ ਦਾ ਉਹ ਬੁੜਾ ਗਾ ਜੀ। ਜਿਹੜਾ ਭੈਣ ਦਾ ਸਹੁਰਾ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਸਾਡੀ ਇਹ ਸਭ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ, ਇਹਨੂੰ ਸਖਤ ਤੋਂ ਸਖਤ ਫਾਂਸੀ ਦੀ ਸਜ਼ਾ ਹੋਵੇ ਜੀ।
ਉਧਰ ਪੁਲਿਸ ਨੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਦੋਸ਼ੀ ਖਿਲਾਫ ਪਰਚਾ ਦਰਜ ਕਰਕੇ ਗ੍ਰਿਫਤਾਰ ਕਰ ਲਿਆ ਅਤੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਜਿਹੜਾ ਥਾਣਾ ਲਹਿਰਾ ਦੇ ਹਦੂਦ ਦੇ ਅੰਦਰ ਇੱਕ ਪਿੰਡ ਦੇ ਵਿੱਚ ਇੱਕ 5 ਸਾਲ ਦੀ ਬੱਚੀ ਦੇ ਨਾਲ ਇੱਕ 60-65 ਸਾਲ ਦੇ ਬਜ਼ੁਰਗ ਵੱਲੋਂ ਰੇਪ ਕਰਨਾ ਪਾਇਆ ਗਿਆ ਤੇ ਜੋ ਅਸੀਂ ਉਹਦਾ ਸਿਵਲ ਹਸਪਤਾਲ ਲਹਿਰੇ ਤੋਂ ਲੜਕੀ ਦਾ ਮੈਡੀਕਲ ਕਰਾ ਕੇ ਕਾਰਵਾਈ ਮੁਕੱਦਮਾ ਦਰਜ ਕਰ ਦਿੱਤਾ ਹੈ, ਜਿਹਦੀ ਸਾਡੀ lady sub inspector additional SHO Puneet Garg ਵੱਲੋਂ ਇਹ ਤਫਤੀਸ਼ ਕੀਤੀ ਜਾ ਰਹੀ ਹੈ ਤੇ ਜਿਹਦੇ ਵਿੱਚ ਦੋਸ਼ੀ ਨੂੰ ਆਪਾਂ ਗ੍ਰਿਫਤਾਰ ਕਰ ਲਿਆ। ਇਹਦੇ 'ਚ ਅਸੀਂ ਮੁਕੱਦਮਾ ਦਰਜ ਕਰ ਲਿਆ ਹੈ।
ਇਹ ਕਿਵੇਂ ਇਹਨਾਂ ਨੇ?
ਜਿਹੜੀ ਬੱਚੀ ਆ 5 ਸਾਲ ਦੀ, ਇਹਦੇ ਜਿਹੜੇ ਮਾਸੀ ਹੈ, ਇਹ ਦੋਸ਼ੀ ਉਹਦਾ ਸਹੁਰਾ ਲੱਗਦਾ ਹੈ। ਇਹ ਇੱਕੋ ਪਿੰਡ ਦੇ ਵਿੱਚ ਨਾਲ ਨਾਲ ਘਰ 'ਚ ਰਹਿੰਦੇ ਹਨ ਅਤੇ ਦਿਹਾੜੀ ਦੱਪੇ ਦਾ ਕੰਮ ਕਰਦੇ ਹਨ। ਉਹਦੀ ਜਿਹੜੀ ਮਾਂ ਹੈ 5 ਸਾਲ ਦੀ ਲੜਕੀ ਦੀ, ਉਹ ਘਾਹ ਵੱਢਣ ਗਈ ਹੋਈ ਸੀਗੀ ਅਤੇ ਉਹ ਬੱਚੇ ਆਪਣੀ ਭੈਣ ਕੋਲ ਛੱਡ ਗਈ ਸੀ ਅਤੇ ਉਹ ਨਾਲ ਹੀ ਘਰ 'ਚ, ਅਤੇ ਉਹ ਜਦੋਂ ਉਹਦੀ ਭੈਣ ਵੀ ਆਪਣਾ ਕੰਮ ਕਰਨ ਲਈ ਦਿਹਾੜੀ ਦੱਪੇ ਲਈ ਅੱਗੇ ਚਲੀ ਗਈ ਖੇਤਾਂ 'ਚ, ਅਤੇ ਸ਼ਾਮੀ ਇਹ ਕੋਈ 4-5 ਵਜੇ ਦੇ ਕਰੀਬ ਘਟਨਾ ਵਾਪਰੀ ਹੈ ਅਤੇ ਜਿਹਦੀ ਅਸੀਂ ਫੌਰੀ ਐਕਸ਼ਨ ਲੈਂਦੇ ਹੋਏ ਸਾਰੀ ਕਾਰਵਾਈ ਕੰਪਲੀਟ ਕਰ ਦਿੱਤੀ।
ਕੀ ਕੀ ਧਾਰਾ ਲਾਈ ਗਈ ਹੈ ਜੀ ਇਹਨਾਂ 'ਤੇ?
ਇਹਦੇ ਵਿੱਚ ਬੱਚਿਆਂ ਵਾਲਾ ਪੌਕਸੋ ਐਕਟ ਲੱਗਿਆ ਹੈ 3/4 ਅਤੇ 376 AB, ਉਹ ਵੱਡੀਆਂ ਧਾਰਾਂ ਲੱਗੀਆਂ ਨੇ। ਸੀਰੀਅਸ ਅਫੈਂਸ ਹੋਣ ਕਰਕੇ ਵੱਡੀ ਕਾਰਵਾਈ ਹੈ ਇਹ 'ਚ।
ਫਿਲਹਾਲ ਪੀੜਤ ਪਰਿਵਾਰ ਦੋਸ਼ੀ ਨੂੰ ਫਾਂਸੀ ਦੀ ਸਜ਼ਾ ਦੇਣ ਦੀ ਮੰਗ ਕਰ ਰਿਹਾ ਹੈ। ਲਹਿਰਾ ਗਾਗਾ ਤੋਂ ਅਨਿਲ ਜੈਨ, Khabar Har Pal India ਲਈ।